ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹਨਾਂ ਕਵੀਆਂ ਤੇ ਕੀ ਬਖਸ਼ਿਸ਼ਾਂ ਨੇ। ਇੱਕ ਦਿਨ ਗੁਰਾਂ ਨੂੰ ਕਿਹਾ ਨੰਦ ਲਾਲ ਜੀ ਨੇ, ਆ ਮੇਰਾ ਤੇਗ ਚਲਾਉਣ ਨੂੰ ਜੀ ਕਰਦਾ। ਇੱਕ ਦਿਨ ਗੁਰਾਂ ਨੂੰ ਕਿਹਾ ਨੰਦ ਲਾਲ ਜੀ ਨੇ, ਆ ਮੇਰਾ ਤੇਗ ਚਲਾਉਣ ਨੂੰ ਜੀ ਕਰਦਾ। ਦੁਸ਼ਮਣ ਦਲਾਂ ਦੇ ਕਰਕੇ ਦੰਦ ਖੱਟੇ, ਦਿਨੇ ਤਾਰੇ ਵਿਖਾਉਣ ਨੂੰ ਜੀ ਕਰਦਾ। ਹੱਥ ਵਿੱਚ ਕਲਮ ਦੀ ਥਾਂ ਹੁਣ ਤੇਗ ਫੜ ਕੇ ਭਰਥੂ ਜੰਗ ਵਿੱਚ ਪਾਉਣ ਨੂੰ ਜੀ ਕਰਦਾ। ਆ ਸਿੰਘਾਂ ਨਾਲ ਹੀ ਰਣ ਮੈਦਾਨ ਦੇ ਅੰਦਰ ਆਪਾ ਘੋਲ ਘਮਾਉਣ ਨੂੰ ਜੀ ਕਰਦਾ। ਲਾ ਕੇ ਸੀਨੇ ਨਾਲ ਪਾਤਸ਼ਾਹ ਕਹਿਣ ਲੱਗੇ, ਤੇਰੇ ਉੱਤੋਂ ਮੈਂ ਜਾਵਾਂ ਬਲਿਹਾਰ ਚੰਨਾ। ਲਾ ਕੇ ਸੀਨੇ ਨਾਲ ਪਾਤਸ਼ਾਹ ਕਹਿਣ ਲੱਗੇ, ਤੇਰੇ ਉੱਤੋਂ ਮੈਂ ਜਾਵਾਂ ਬਲਿਹਾਰ ਚੰਨਾ। ਆ ਮੁਰਦਾ ਰੂਹਾਂ 'ਚ ਪਾਉਂਦੀ ਏ ਜਾਨ ਜਿਹੜੀ, ਤੇਰੀ ਕਲਮ ਦਾ ਕਰਦਾ ਸਤਿਕਾਰ ਚੰਨਾ। ਮੁਰਦਾ ਰੂਹਾਂ 'ਚ ਪਾਉਂਦੀ ਏ ਜਾਨ ਜਿਹੜੀ, ਤੇਰੀ ਕਲਮ ਦਾ ਕਰਦਾ ਸਤਿਕਾਰ ਚੰਨਾ। ਆ ਤਿੱਖੀ ਤੇਜ਼ ਕੋਈ ਤੇਗ ਦੀ ਧਾਰ ਨਾਲੋਂ ਤਿੱਖੀ ਹੁੰਦੀ ਏ ਕਲਮ ਦੀ ਧਾਰ ਚੰਨਾ। ਆ ਤਖਤੋਂ ਤਾਜ ਪਲਟਾ ਕੇ ਰੱਖ ਦਿੰਦੀ, ਐਸੀ ਹੁੰਦੀ ਏ ਕਲਮ ਦੀ ਮਾਰ ਚੰਨਾ। ਬੱਚਿਓ ਸੁਣਿਓ, ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ, ਇਸ ਭਾਗਾਂ ਵਾਲੇ ਸਥਾਨ ਤੇ ਵਿਦਿਆ ਪ੍ਰਾਪਤ ਕਰ ਰਹੇ ਹੋ। ਮਸਤੂਆਣੇ ਦਾ ਇਹ ਜੋ ਗੁਰੂ ਸਾਗਰ ਸੰਤ ਅਤਰ ਸਿੰਘ ਜੀ ਦਾ ਤਪ ਅਸਥਾਨ ਕੇਂਦਰ 125 ਸਾਲ ਪਹਿਲਾਂ ਸੰਤ ਜੀ ਨੇ ਪ੍ਰਗਟ ਕੀਤਾ ਸੀ ਵਿੱਚ ਜਹਾਨ ਕੇਂਦਰ। 27 ਸਾਲ ਸਨ ਸੰਤ ਜੀ ਰਹੇ ਇੱਥੇ, ਰਿਹਾ ਉਹਨਾਂ ਦੀ ਜਿੰਦ ਤੇ ਜਾਨ ਕੇਂਦਰ। ਇਸ ਤਪ ਅਸਥਾਨ ਤੇ ਖੋਲ੍ਹਿਆ ਸੀ ਵਿਦਿਆ ਪ੍ਰੇਮੀ ਨੇ ਆ ਵਿਦਿਆ ਦਾਨ ਕੇਂਦਰ। ਇਸ ਤਪ ਸਥਾਨ ਤੇ ਖੋਲ੍ਹਿਆ ਸੀ ਵਿਦਿਆ ਪ੍ਰੇਮੀ ਨੇ ਵਿਦਿਆ ਦਾਨ ਕੇਂਦਰ। ਤੋਂ ਚੜ੍ਹਦੀ ਕਲਾ ਨਾਲ ਸਿੱਖੀ ਤੇ ਵਿਦਿਆ ਦਾ ਚੱਲ ਰਿਹਾ ਹੈ ਇਹ ਮਹਾਨ ਕੇਂਦਰ। ਉਹ ਭਾਰੀ ਰੌਣਕਾਂ ਲੱਗੀਆਂ ਦੱਸ ਰਹੀਆਂ, ਹੋਇਆ ਦੁਨੀਆ ਦੇ ਵਿੱਚ ਪ੍ਰਵਾਨ ਕੇਂਦਰ।
ਭਾਰੀ ਰੌਣਕਾਂ ਲੱਗੀਆਂ ਦੱਸ ਰਹੀਆਂ, ਹੋਇਆ ਦੁਨੀਆ ਦੇ ਵਿੱਚ ਪ੍ਰਵਾਨ ਕੇਂਦਰ। ਤੁਸੀਂ ਬਹੁਤ ਵੱਡੀ ਗਿਣਤੀ 'ਚ ਬੜੇ ਸਬਰ ਦੇ ਨਾਲ ਅੱਜ ਦੇ ਇਸ ਪੁਸਤਕ ਗੋਸ਼ਟੀ ਦਾ ਆਨੰਦ ਮਾਣ ਰਹੇ ਹੋ। ਵਿਦਿਆਰਥੀਓ, ਇੱਕ ਦੋ ਗੱਲਾਂ ਤੁਹਾਡੇ ਨਾਲ ਕਿ ਚਾਨਣ ਵਿਦਿਆ ਦਾ ਫੈਲ ਜਾਏ ਚੌਂ ਪਾਸੀਂ, ਸੁੱਚੀ ਰੀਝ ਜੇ ਹਰ ਸੂਝਵਾਨ ਦੀ ਏ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਇਹ ਵੀ ਸਿੱਖਿਆ ਗੁਰੂ ਸਾਹਿਬਾਨ ਦੀ ਏ। ਕਹਿੰਦੇ ਕੌਮ ਉਸਰਈਏ ਅਧਿਆਪਕਾਂ ਨੂੰ, ਹਰ ਕੌਮ ਹੀ ਇਹ ਪ੍ਰਵਾਨ ਦੀ ਏ। ਆਹ ਦੋ ਦੰਦਾਂ ਦੋ ਅੱਖਾਂ ਨੇ ਦਾਤ ਪਰਮਾਤਮਾ ਦੀ, ਵਿਦਿਆ ਤੀਸਰੀ ਅੱਖ ਇਨਸਾਨ ਦੀ ਏ। ਦੋ ਅੱਖਾਂ ਨੇ ਦਾਤ ਪਰਮਾਤਮਾ ਦੀ, ਵਿਦਿਆ ਤੀਸਰੀ ਅੱਖ ਇਨਸਾਨ ਦੀ ਏ। ਪਹਿਲੀਆਂ ਦੋ ਤਿੰਨ ਰੋਜ਼ ਜਿਹੜੀਆਂ ਨੇ ਤੁਹਾਡੇ ਅਧਿਆਪਕ ਸਾਹਿਬਾਨ ਤੇ ਬਹੁਤ ਵੱਡੇ ਜਿਨ੍ਹਾਂ ਨੇ PhDਆਂ ਕੀਤੀਆਂ ਨੇ, ਉਹ ਡਾਕਟਰ ਸਾਹਿਬਾਨ ਬੈਠੇ ਨੇ। ਇੱਕ ਗੱਲ ਕਰ ਰਿਹਾ ਇਹਨਾਂ ਬਾਰੇ ਕਿ ਮਾਪੇ ਝਿੜਕਦੇ ਜਿਸ ਤਰ੍ਹਾਂ ਬੱਚਿਆਂ ਨੂੰ, ਓਦਾਂ ਹੈ ਅਧਿਕਾਰ ਅਧਿਆਪਕਾਂ ਦਾ। ਮਾਪੇ ਝਿੜਕਦੇ ਜਿਸ ਤਰ੍ਹਾਂ ਬੱਚਿਆਂ ਨੂੰ, ਓਦਾਂ ਹੈ ਅਧਿਕਾਰ ਅਧਿਆਪਕਾਂ ਦਾ। ਉਹ ਤਾਂ ਕਦੇ ਵੀ ਸਫਲ ਨਾ ਹੋਏ ਜਿਹੜਾ ਦੇਵੇ ਡਰ ਉਤਾਰ ਅਧਿਆਪਕਾਂ ਦਾ। ਆਪਣੇ ਆਪ ਹੀ ਖਾਸ ਪ੍ਰਭਾਵ ਪਾਉਂਦਾ ਉੱਚਾ ਸੁੱਚਾ ਕਿਰਦਾਰ ਅਧਿਆਪਕਾਂ ਦਾ। ਉਹ ਜਿੰਨਾ ਹੋ ਸਕਦਾ ਉਸ ਤੋਂ ਵੱਧ ਕਰੀਏ ਜਾਚਕ ਮਾਣ ਸਤਿਕਾਰ ਅਧਿਆਪਕਾਂ ਦਾ। dr pal kaur ਜੀ ਨੇ ਕਾਵਿ ਕਲਮ ਨਾਲ ਕਾਰਜ ਮਹਾਨ ਕੀਤਾ। ਸਤਿਕਾਰਯੋਗ dr pal kaur ਜੀ ਨੇ ਕਾਵਿ ਕਲਮ ਨਾਲ ਕਾਰਜ ਮਹਾਨ ਕੀਤਾ। ਸੁਣ ਗੁਣਵੰਤਾ, ਸੁਣ ਬੁੱਧੀਵੰਤਾ ਦੇ ਰਾਹੀਂ ਪੰਜਾਬ ਦਾ ਇਤਿਹਾਸ ਬਿਆਨ ਕੀਤਾ। ਆਦਿ ਲੋਕ ਤੋਂ ਇਹਨਾਂ ਨੇ ਸ਼ੁਰੂ ਕਰਕੇ ਰਣਜੀਤ ਸਿੰਘ ਤੱਕ ਸੋਹਣਾ ਗੁਣਗਾਨ ਕੀਤਾ ਤੇ ਲੰਮੇ ਸਮੇਂ ਵਿੱਚ ਪੁਸਤਕ ਇਹ ਲਿਖ ਲੰਮੀ ਸਾਡੇ ਸਾਰਿਆਂ ਉੱਤੇ ਅਹਿਸਾਨ ਕੀਤਾ। ਲੰਮੇ ਸਮੇਂ 'ਚ ਪੁਸਤਕ ਇਹ ਲਿਖ ਲੰਮੀ ਸਾਡੇ ਸਾਰਿਆਂ ਉੱਤੇ ਅਹਿਸਾਨ ਕੀਤਾ। ਤੋ ਬਚਪਨ ਤੋਂ ਹੀ ਇਹਨਾਂ ਨੂੰ ਧੁਰ ਅੰਦਰੋਂ, ਬਚਪਨ ਤੋਂ ਹੀ ਇਹਨਾਂ ਨੂੰ ਧੁਰ ਅੰਦਰੋਂ ਕਾਵਿ ਕਲਾ ਦਾ ਸੀ ਵਰਦਾਨ ਮਿਲਿਆ। ਪਿਤਾ ਜੀ ਵੀ ਨਾਮਵਰ ਕਵੀ ਹੈ ਸਨ, ਇਹਨਾਂ ਤਾਈਂ ਉਹ ਵਿਰਸਾ ਮਹਾਨ ਮਿਲਿਆ। ਅੱਖਰ ਅੱਖਰ ਹੈ ਰੂਹ ਦੇ ਨਾਲ ਲਿਖਿਆ, ਇਹਨਾਂ ਕਲਮ ਨਾਲ ਕਾਗਜ਼ ਦੀ ਹਿੱਕ ਉੱਤੇ ਜੋ ਵੀ ਲਿਖਿਆ ਉਹ ਬਾ ਕਮਾਲ ਲਿਖਿਆ। ਜਿਹੜਾ ਪੜ੍ਹੂ ਉਹ ਪੜ੍ਹਦਾ ਹੀ ਰਹਿ ਜਾਊ, ਨਾਲੇ ਕਹੂ ਕਮਾਲ ਲਿਖਿਆ। ਜਿਹੜਾ ਪੜ੍ਹੂ ਉਹ ਪੜ੍ਹਦਾ ਹੀ ਰਹਿ ਜਾਊ, ਨਾਲੇ ਕਹੂ ਕਮਾਲ। ਤੋ ਹਰਪ੍ਰੀਤ ਹੈ ਮਿਹਨਤ ਨਾਲ ਕੰਮ ਕਰਦੀ, ਹਰਪ੍ਰੀਤ ਹੈ ਮਿਹਨਤ ਨਾਲ ਕੰਮ ਕਰਦੀ, ਹੈ ਨਿਪੁੰਨ ਹਰ ਕੰਮ ਤੇ ਕਾਰ ਅੰਦਰ, ਪੂਰੀ ਕਰਕੇ ਉਸ ਨੂੰ ਸਾਹ ਲੈਂਦੀ, ਜਿਹੜੀ ਗੱਲ ਵੀ ਲੈਂਦੀ ਏ ਧਾਰ ਅੰਦਰ, ਹਰ ਇੱਕ ਦਾ ਹੈ ਸਤਿਕਾਰ ਕਰਦੀ ਤੇ ਉੱਚੇ ਸੁੱਚੇ ਹੈ ਰੱਖਦੀ ਵਿਚਾਰ ਅੰਦਰ। ਔਰ ਚਿਹਰੇ ਉੱਤੇ ਵੀ ਸਦਾ ਹੀ ਰਹੇ ਰੌਣਕ, ਖਿੜੀ ਰਹਿੰਦੀ ਬਸੰਤ ਬਹਾਰ ਅੰਦਰ। ਆਪਣੇ ਵੀ ਤਾੜੀ ਮਾਰ ਲਓ। ਹਾਂ, ਚਿਹਰੇ ਉੱਤੇ ਵੀ ਸਦਾ ਬਹਾਰ ਰਹਿੰਦੀ। 52 ਲੇਖਾਂ ਨਾਲ ਦਿੱਤਾ ਸ਼ਿੰਗਾਰ ਸੋਹਣਾ, ਸੋਹਣੇ ਢੰਗ ਨਾਲ ਸੋਹਣੀ ਤਰਤੀਬ ਦਿੱਤੀ ਤੇ ਹਰ ਇੱਕ ਲੇਖ ਇਸ ਵਿੱਚ ਵਿਸ਼ੇਵਾਰ ਸੋਹਣਾ। ਨਾ ਜੂਝਦੇ ਖੇਤਾਂ ਦੀ ਗਰਜ ਰੱਖਿਆ ਤੇ ਗਰਜ ਰਿਹਾ ਹਰ ਲੇਖ ਦਮਦਾਰ ਸੋਹਣਾ। ਲਾਓ ਤਾੜੀ। ਪੰਜਾਬੀ ਭਵਨ ਜਲੰਧਰ ਦੀ ਮੁਖੀ ਰਹਿ ਕੇ ਆ ਚੰਗਾ ਨਾਮਣਾ ਖੱਟਿਆ ਸੰਸਾਰ ਅੰਦਰ, ਤੇ ਅਕਾਲ ਕਾਲਜ ਕੌਂਸਲ ਵੀ ਇਸ ਤੇ ਮਾਣ ਕਰਦੀ, ਜੁੜੀ ਹੋਈ ਹੈ ਰੱਬੀ ਕੋਈ ਤਾਰ ਅੰਦਰ। ਅੱਜ ਕੱਲ੍ਹ ਮੀਡੀਆ ਮੈਨੇਜਰ ਦੇ ਤੌਰ ਉੱਤੇ ਸੇਵਾ ਕਰ ਰਹੀ ਇਸ ਪਰਿਵਾਰ ਅੰਦਰ, ਤੇ ਇਸ ਦੀ ਪੁਸਤਕ ਤੇ ਗੋਸ਼ਟੀ ਨਾਲ ਇਸ ਦਾ ਕੱਦ ਵਧਿਆ ਹੈ ਸਾਹਿਤਕ ਸੰਸਾਰ ਅੰਦਰ।